ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦੀ ਸੰਥਿਆ ਕਰਨੀ ਹੈ ਜੋ ਅੱਠ ਸੌ ਤੇਤੀ ਅੰਗ ਤੇ ਆਉਂਦਾ ਹੈ। ਬਿਲਾਵਲ ਮਹੱਲਾ ਚੌਥਾ, ਅਸ਼ਟਪਦੀਆ, ਘਰ ਗਿਆਰ੍ਹਵਾਂ। ਘਰ ਗਿਆਰਾਂ ਨਹੀਂ ਕਹਿਣਾ, ਘਰ ਗਿਆਰ੍ਹਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਪੈ ਆਪ ਖਾਏ ਹਉ ਮੇਟੈ, ਅਨਦਿਨ ਹਰ ਰਸ ਗੀਤ ਗਵਈਆ। ਗਵਈਆ ਜਿਹੜਾ ਗੱਗਾ ਸੰਗਤ ਜੀ, ਇਹ ਸੰਬੰਧਕ ਲਾ ਕੇ ਉਚਾਰਨ ਕਰਨਾ, ਗਵਈਆ ਪੜ੍ਹਨਾ। ਗੁਰਮੁਖ ਪਰਚੈ ਕੰਚਨ ਕਾਇਆ ਨਿਰਭਉ, ਜੋਤੀ ਜੋਤ ਮਲਈਆ। ਮੰਮੇ ਨੂੰ ਸਿਹਾਰੀ ਜਿਹੜੀ ਹੈ ਇਹ ਵੱਖਰੀ ਕਰ ਦੇਣੀ ਹੈ, ਮੰਮਾ ਵੱਖਰਾ ਕਰ ਦੇਣਾ, ਸੰਬੰਧਕ ਲਾ ਕੇ ਉਚਾਰਨ ਕਰਨਾ ਮਲਈਆ। ਮੈਂ ਹਰ ਹਰ ਨਾਮ ਆਧਾਰ ਰਮਈਆ, ਰਾਰਾ ਵੱਖਰਾ ਕਰ ਦੇਣਾ ਰਮਈਆ। ਖਿਨ ਪਲ ਹਰਹਿ ਨਾ ਸਕੋ ਬਿਨ ਨਾਵੈ, ਗੁਰਮੁਖ ਹਰ ਹਰ ਪਾਠ ਪੜ੍ਹਈਆ। ਪੜ੍ਹਈਆ ਪਾਠ ਜਿਹੜਾ ਪੱਪਾ ਸੰਗਤ ਜੀ ਇਹ ਵੱਖਰਾ ਕਰ ਦੇਣਾ ਹੈ, ਸੰਬੰਧਕ ਲਾ ਕੇ ਉਚਾਰਨ ਕਰਨਾ। ਪਾਠ ਇਕੱਠਾ ਹੈ ਪਰ ਜਿਹੜਾ ਪੱਪਾ ਹੈ ਵੱਖਰਾ ਹੈ, ਸੰਬੰਧਕ ਲਾ ਕੇ ਪੜ੍ਹਨਾ ਪੜ੍ਹਈਆ। ਪੜ੍ਹ ਈਆ ਨਹੀਂ ਕਹਿ ਦੇਣਾ, ਮਤਲਬ ਕਹਿੰਦਾ ਕਿ ਪੜ੍ਹ ਈਆ ਨਹੀਂ ਪੜ੍ਹਨਾ, ਪੱਪਾ ਜਿਹੜਾ ਹੈ ਇਹ ਵੱਖਰਾ ਤੇ ੜਈਆ ਜਿਹੜਾ ਪਾਠ ਹੈ ਵੱਖਰਾ ਹੈ। ਸੰਬੰਧਕ ਲਾ ਕੇ ਉਚਾਰਨ ਕਰਨਾ ਪੜ੍ਹਈਆ, ਹਲੰਤ ਲਾ ਕੇ ਇਸ ਨੂੰ ਭਾਰਾ ਬੋਲਣਾ ਪੜ੍ਹਈਆ। ਰਹਾਉ। ਏਕ ਗਿਰਹੁ ਦਸ ਦੁਆਰ ਹੈ ਜਾ ਕੇ ਅਹਨਿਸ ਤਸਕਰ ਪੰਚ ਚੋਰ ਲਗਈਆ। ਲਗਈਆ ਸੰਗਤ ਜੀ ਕੱਸ ਕੇ ਬੋਲਣਾ, ਲਗਈਆ ਲੱਲੇ ਉੱਤੇ ਅਧਕ ਲਾ ਕੇ ਲਗਈਆ। ਧਰਮ ਅਰਥ ਸਭ ਹਿਰ ਲੈ ਜਾਵਹਿ, ਮਨ ਮਨਮੁਖ ਅੰਧੁਲੇ ਖਬਰ ਨਾ ਪਈਆ। ਕੰਚਨ ਕੋਟ ਬੋ ਮਾਣਕ ਭਰਿਆ, ਜਾਗੇ ਗਿਆਨ ਤਤ ਲਿਵ ਲਈਆ। ਤਸਕਰ ਹੇਰੂ ਆਏ ਲੁਕਾਨੇ, ਗੁਰ ਕੈ ਸ਼ਬਦ ਪਕੜ ਬੰਦ ਪਈਆ। ਹਰ ਹਰ ਨਾਮ ਪੋਤ ਬੋਹਿਤਾ, ਖੇਵਟ ਸ਼ਬਦ ਗੁਰ ਪਾਰ ਲੰਘਈਆ। ਲੰਘਈਆ ਲੱਲੇ ਉੱਤੇ ਟਿੱਪੀ ਲੱਗੀ ਸੰਗਤ ਜੀ, ਜਿਹੜਾ ਇਹ ਵੱਖਰੀ ਕਰ ਦੇਣੀ ਹੈ ਤੇ ਘੱਗਾ ਜਿਹੜੀ ਬਿਹਾਰੀ ਐੜੇ ਕੰਨਾ ਕੱਢਣਾ, ਇਸ ਦਾ ਜਿਹੜਾ ਉਚਾਰਨ ਕਰਨਾ, ਲੰਘ ਈਆ ਨਹੀਂ ਪੜ੍ਹ ਦੇਣਾ, ਲੰਘਈਆ ਪੜ੍ਹਨਾ, ਲੰਘਈਆ। ਜਮ ਜਾਗਾਤੀ ਨੇੜ ਨਾ ਆਵੈ, ਨਾ ਕੋ ਤਸਕਰ ਚੋਰ ਲਗਈਆ। ਤਸਕਰ ਚੋਰ ਲਗਈਆ, ਕਸ ਕੇ ਬੋਲਣਾ ਲਗਈਆ, ਲੱਲਾ ਵੱਖਰਾ ਹੈ, ਸੰਬੰਧਕ ਲਾ ਕੇ ਉਚਾਰਨ ਕਰਨਾ ਲਗਈਆ। ਤਸਕਰ ਚੋਰ ਲਗਈਆ, ਹਰ ਗੁਣ ਗਾਵੈ ਸਦਾ ਦਿਨ ਰਾਤੀ, ਮੈਂ ਹਰ ਜਸ ਕਹਤੇ ਅੰਤ ਨਾ ਲਹੀਆ। ਇਹਨੂੰ ਲਈਆ ਨਹੀਂ ਕਹਿ ਦੇਣਾ, ਲਹੀਆ, ਹਾਹਾ ਬੋਲਣਾ ਵਿੱਚ ਲਹੀਆ।
ਗੁਰਮੁਖ ਮਨੁਆ ਏਕਤ ਘਰ ਆਵੈ, ਮਿਲੋ ਗੋਪਾਲ ਨਿਸ਼ਾਨ ਬਜਈਆ। ਜਿਹੜਾ ਸੰਗਤ ਜੀ ਬੱਬਾ ਹੈ, ਵੱਖਰਾ ਸੰਬੰਧਕ ਲਾ ਕੇ ਉਚਾਰਨ ਕਰਨਾ ਬਜਈਆ। ਨੈਣੀ ਦੇਖ ਦਰਸ ਮਨ ਤ੍ਰਿਪਤੈ, ਸ਼ਰਵਣ ਬਾਣੀ ਗੁਰ ਸ਼ਬਦ ਸੁਣਈਆ। ਸੁਣਈਆ ਸੱਸੇ ਔਂਕੜ, ਇਹ ਸੰਬੰਧਕ ਲਾ ਕੇ। ਇਹ ਜਿੰਨੇ ਪਿੱਛੇ ਸ਼ਬਦ ਆਏ ਨੇ ਸਾਰੇ ਜਿਹੜੇ ਪਹਿਲੇ ਸ਼ਬਦ ਨੇ, ਪਹਿਲਾ ਅੱਖਰ ਹੈ ਉਸ ਸੰਬੰਧਕ ਲਾ ਕੇ ਹੀ ਉਚਾਰਨ ਹੋਣਾ ਹੈ। ਸੁਣਈਆ। ਸੁਨ ਸੁਨ ਆਤਮ ਦੇਵ ਹੈ ਭੀਨੇ, ਰਸ ਰਸ RAM Gopal ਰਵਈਆ। ਤ੍ਰੈ ਗੁਣ ਮਾਇਆ ਮੋਹਿ ਵਿਆਪੇ, ਤੁਰੀਆ ਗੁਣ ਹੈ ਗੁਰਮੁਖ ਲਹੀਆ। ਏਕ ਦ੍ਰਿਸ਼ਟ ਸਭ ਸਮ ਕਰ ਜਾਣੈ, ਨਦਰੀ ਆਵੈ ਸਭ ਬ੍ਰਹਮ ਪਸਰਈਆ। ਇਹ ਜਿਹੜਾ ਸੰਗਤ ਜੀ ਪੱਪਾ ਤੇ ਸੱਸਾ ਇਹ ਸੰਬੰਧਕ ਲਾਉਣੇ ਦੋਨੇ ਅੱਖਰ ਪਸਰਈਆ, ਪਸਰਈਆ ਨਹੀਂ ਪੜ੍ਹ ਦੇਣਾ, ਪੱਪਾ ਤੇ ਸੱਸਾ ਇਹ ਸੰਬੰਧਕ ਪੜ੍ਹਨ ਦੇ ਨੇ, ਰਈਆ ਇਹ ਸੰਬੰਧਕ ਇਹ ਵੱਖਰਾ ਕਰ ਦੇਣਾ, ਪਸਰਈਆ ਪਸਰਈਆ ਬੋਲਣਾ। RAM ਨਾਮ ਹੈ ਜੋਤ ਸੁਬਾਈ, ਗੁਰਮੁਖ ਆਪੇ ਅਲਖ ਲਖਈਆ। ਨਾਨਕ ਦੀਨ ਦਿਆਲ ਭਏ ਹੈ, ਭਗਤ ਭਾਏ ਹਰ ਨਾਮ ਸਮਈਆ। ਸੱਸਾ ਵੱਖਰਾ, ਸਮਈਆ ਲਖਈਆ ਲੱਲਾ ਵੱਖਰਾ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਲੋਕ ਦੀ ਸੰਥਿਆ ਸਰਵਣ ਕਰ ਲਈ ਹੈ। ਅੱਠ ਸੌ ਤੇਤੀ ਅੰਕ ਤੇ ਆਉਂਦਾ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।